ਉਠ ਜਾਗ ਮੁਸਾਫ਼ਰ ਸੁੱਤਿਆ, ਉਠ ਜਾਗ ਮੁਸਾਫ਼ਰ ਸੁੱਤਿਆ, ਤੇਰੇ ਸਿਰ ਤੇ ਕੂਕੇ ਕਾਲ, ਹੋ ਤੂੰ ਆਪੇ ਫਾਹੀ ਫਸ ਗਿਆ, ਹੋ ਤੂੰ ਆਪੇ ਫਾਹੀ ਫਸ ਗਿਆ, ਹੋ ਤੂੰ ਆਪੇ ਫਾਹੀ ਫਸ ਗਿਆ, ਜਿਉਂ ਮੱਕੜੀ ਬੁਣਿਆ ਜਾਲ, ਤੇਰੀ ਜਵਾਨੀ ਬੁਢੇਪਾ ਖਾ ਗਿਆ, ਹੋ ਤੇਰੀ ਜਵਾਨੀ ਬੁਢੇਪਾ ਖਾ ਗਿਆ। ਦੇਖ ਚਿੱਟੇ ਹੋ ਗਏ ਵਾਲ, ਹੋ ਤੇਰੇ ਨਾਲ ਕਿਸੇ ਨੇ ਨਾ ਚੱਲਣਾ, ਤੇਰੇ ਨਾਲ ਕਿਸੇ ਨੇ ਨਾ ਚੱਲਣਾ, ਮੇਰੇ ਹਾਣੀਆਂ, ਤੇਰੇ ਨਾਲ ਕਿਸੇ ਨੇ ਨਾ ਚੱਲਣਾ। ਤੂੰ ਕਰ ਲੈ ਜ਼ਰਾ ਖਿਆਲ, ਹੋ ਇੱਕ ਧੇਲਾ ਕੰਮ ਨਾ ਆਵਣਾ, ਇੱਕ ਧੇਲਾ ਕੰਮ ਨਾ ਆਵਣਾ, ਜੋ ਤੂੰ ਇਕੱਠਾ ਕੀਤਾ ਮਾਲ, ਹੋ ਤੂੰ ਚੇਤਾ ਕਰ ਉਸ ਰੱਬ ਦਾ।